247 ਨਿਊਜ਼ ਪੰਜਾਬ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਗਰਦਾਸਪੁਰ ਦੀ ਕੇਂਦਰੀ ਜੇਲ੍ਹ ਵਿੱਚ ਬੰਦ ਕੈਦੀਆਂ ਅਤੇ ਹਵਾਲਾਤਿਆਂ ਨੂੰ ਉਹਨਾਂ ਦੀਆਂ ਭੈਣਾਂ ਨੇ ਬੰਨੀਆਂ ਰੱਖੜੀਆਂ ਭੈਣਾਂ ਦੇ ਇਸ ਪਵਿੱਤਰ ਤਿਹਾਰ ਤਿਹਾਰ ਭਰਾਵਾਂ ਨਾਲ ਮੇਲ ਕਰਾਉਣ ਤੇ ਜੇਲ੍ਹ ਪ੍ਰਸ਼ਾਸਨ ਦਾ ਕੀਤਾ ਤਹਿ ਦਿਲੋਂ ਧੰਨਵਾਦ ਤੁਸੀਂ ਦੇਖ ਰਹੇ ਹੋ 247 ਨਿਊਜ਼ ਪੰਜਾਬ ਪੱਤਰਕਾਰ ਅਸ਼ੋਕ ਜਰੇਵਾਲ ਤੇ ਨੀਰੇ ਸ਼ਰਮਾ ਦੀ ਖਾਸ ਰਿਪੋਰਟ ਵਧੀਆ ਟਾਈਮ ਦਿੱਤਾ ਵਾ ਸਪੈਨ ਕੀਤਾ ਬਲਕਿ ਸਾਡੇ ਨਾਲ ਕੰਪਰੋਮਾਈਜ਼ ਕੀਤਾ ਵਾ ਤੁਹਾਨੂੰ ਆਨਲੀ ਬਹੁਤ ਵਧੀਆ ਟ੍ਰੀਟ ਕੀਤਾ ਵਾ ਵਧੀਆ ਬਹੁਤ ਵਧੀਆ ਸਿਸਟਮ ਅੱਜ ਪੰਜਾਬ ਸਰਕਾਰ ਤੇ ਮਾਨ ਜੋਗ ਐਡੀਪੀ ਜੇਲਾ ਵੱਲੋਂ ਦਿੱਤੇ ਹੁਮਾਨਸਾਰ ਜਿਹੜਾ ਰੱਖੜੀ ਦਾ ਤਿਉਹਾਰ ਹੈ ਬੜਾ ਧੂਮ ਧਾਮ ਨਾਲ ਕੇਂਦਰੀ ਜੇਲ੍ਹ ਗਰਦੋਸ਼ਪੁਰ ਮਨਾਇਆ ਜਾ ਰਿਹਾ ਹੈ ਇਸ ਜੇਲ੍ਹ ਤੇ ਅੱਜ ਜਿਹਦੇ ਵੀ ਸਾਡੇ ਅੰਦਰ ਬੰਦੀ ਭਰਾ ਨੇ ਉਹਨਾਂ ਦੀਆਂ ਸਾਰੀਆਂ ਭੈਣਾਂ ਨੂੰ ਅੱਜ ਕਿਹਾ ਵੀ ਆਪਣੇ ਆ ਕੇ ਭਰਾ ਨੂੰ ਆਪਣੇ ਰੱਖੜੀ ਬੰਨ ਸਕਦੇ ਆ ਔਰ ਇਹਦੇ ਲਈ ਜਿਹੜਾ ਅਸੀਂ ਅੱਜ ਸੁਰੱਖਿਆ ਦੇ ਵੀ ਖਾਸ ਪ੍ਰਬੰਧ ਕੀਤੇ ਆ ਜਿਹੜੀ ਬਾਹਰ ਵੀ ਪ੍ਰੋਪਰ ਸੁਰੱਖਿਆ ਲਾਈ ਆ ਉਥੇ ਉਹ ਗੇਟ ਦੇ ਉੱਪਰ ਮੁਲਾਕਾਤ ਲਿਖ ਕੇ ਉਹਨਾਂ ਦੀ ਪ੍ਰੋਪਰ ਆਡੈਂਟੀਫਾਈ ਕਰਕੇ ਉਹਨਾਂ ਨੂੰ ਉਹਨਾਂ ਦਾ ਆਧਾਰ ਕਾਰਡ ਵਗੈਰਾ ਰਿਪੋਰਟ ਨਾਲ ਚੈੱਕ ਕਰਕੇ ਤੇ ਅੰਦਰ ਲਾਉ ਕੀਤਾ ਜਾਂਦਾ ਆ ਇਸ ਤੋਂ ਇਲਾਵਾ ਜਿਹੜੀ ਹੈ ਬਾਹਰੋਂ ਕੋਈ ਚੀਜ਼ ਵੀ ਅਲਾਉ ਨਹੀਂ ਕੀਤੀ ਗਈ ਸਿਰਫ ਪਹਿਣਾ ਜਿਹੜੀਆਂ ਆਪਣੇ ਭਰਾਵਾਂ ਲਈ ਜੋ ਰਖੜੀ ਬੰਨ੍ਹਣੀ ਹੈ ਜਾਂ ਸਿੰਪਲ ਧਾਗੇ ਵਾਲੀ ਉਹ ਲਿਆ ਸਕਦੇ ਨੇ ਜਿਹੜੀ ਮਠਿਆਈ ਹੈ ਉਹ ਵੀ ਅਸੀਂ ਆਪਣੇ ਵੈਲਫੇਅਰ ਵੱਲੋਂ ਦੇ ਰਹੇ ਆ ਨਾ ਤਾਕੇ ਜਿਹੜਾ ਬਾਹਰੋਂ ਕੋਈ ਵੀ ਕਿਸੇ ਤਰ੍ਹਾਂ ਦੀ ਮਠਿਆਈ ਜਾਂ ਕਿਸੇ ਵਿੱਚ ਕੋਈ ਚੀਜ਼ ਮਿਕਸ ਕਰਕੇ ਨਾਲ ਲਿਆ ਸਕੇ। ਔਰ ਡੀਜੀਪੀ ਸਾਹਿਬ ਵੱਲੋਂ ਜਿਹੜੇ ਸਖਤ ਹਦਾਇਤਾਂ ਦੇਸ਼ ਆ ਵੀ ਜਿਹੜਾ ਸੁਰੱਖਿਆ ਦਾ ਜਿਹੜਾ ਸਖਤ ਇੰਤਜ਼ਾਮ ਕੀਤਾ ਜਾਵੇ ਉਹ ਅਸੀਂ ਸਾਰਾ ਬਾਹਰ ਫੋਰਸ ਸਾਰੀਆਂ ਲਗੀਆਂ ਹੋਈਆਂ ਆ ਜੋੜੀ ਚ ਵੀ ਅਸੀਂ ਸੁਰੱਖਿਆ ਦੇ ਪੂਰੇ ਇੰਤਜ਼ਾਮ ਕੀਤੇ ਹੋਏ ਨੇ। ਇਹ ਮੰਨੋ ਡੀਜੀਪੀ ਸਾਹਿਬ ਵੱਲੋਂ ਪੰਜਾਬ ਦੇ ਸਾਰੀਆਂ ਜ਼ਿਲ੍ਹਿਆਂ 'ਚ ਹੀ ਇਸ ਤਰ੍ਹਾਂ ਹੀ ਕਰਵਾਇਆ ਗਿਆ ਜੀ। ਔਰ ਆਸ ਹੈ ਵੀ ਪੂਖ ਵਿੱਚ ਵੀ ਇਸ ਤਰ੍ਹਾਂ ਹੀ ਜਾਰੀ ਰਹੇਗਾ।